ਅਕਾਲ ਜੀ। ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਵਧਣ ਦੇ ਨਾਲ ਨਾਲ ਗੱਡੀਆਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਬਹੁਤ ਹੋ ਰਹੀਆਂ ਨੇ। ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਫਾਇਦਾ ਹੋ ਜਾਵੇ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਗੱਡੀਆਂ ਨੂੰ ਅੱਗ ਲੱਗਣ ਦੇ ਪ੍ਰਮੁੱਖ ਕਾਰਨ ਕੀ ਹੁੰਦੇ ਨੇ, ਇਹਦੇ ਬਾਰੇ ਅੱਜ ਅਸੀਂ ਇੱਕ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਵੀਡੀਓ ਨੂੰ ਪੂਰੀ ਵੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਵੀ ਕਰ ਦਿਓ। ਤੁਹਾਨੂੰ ਦੱਸਦੇ ਹਾਂ ਗੱਡੀ ਨੂੰ ਅੱਗ ਲੱਗਣ ਦੇ ਪ੍ਰਮੁੱਖ ਕਾਰਨ ਕੀ ਹੁੰਦੇ ਨੇ। ਗੱਡੀਆਂ ਨੂੰ ਅੱਗ ਲੱਗਣ ਦੇ ਪੰਜ ਛੇ ਮੁੱਖ ਕਾਰਨ ਨੇ। ਸਭ ਤੋਂ ਪਹਿਲਾਂ ਹੁੰਦਾ ਕਾਰਨ ਆਪਾਂ ਕੂਲੈਂਟ, ਜਿਹੜੇ ਆਪਾਂ ਲੋਕ ਆਂਗੇ ਥੋੜ੍ਹੇ ਜਿਹੇ ਲਾਲਚ ਦੇ ਪਿੱਛੇ ਉਹਦੇ ਰੇਡੀਏਟਰ ਦੇ ਵਿੱਚ ਪਾਣੀ ਪਾ ਦਿੰਦੇ ਆ, ਕਿਉਂਕਿ ਕੂਲੈਂਟ ਜਿਹੜਾ ਉਹਦੇ ਵਿੱਚ ਪੈਂਦਾ ਉਹ ਥੋੜ੍ਹਾ ਜਿਹਾ ਮਹਿੰਗਾ ਹੁੰਦਾ। ਆਪਾਂ ਕੂਲੈਂਟ ਦੀ ਜਗ੍ਹਾ ਤੇ ਪਾਣੀ ਪਾ ਕੇ ਗੱਡੀ ਨੂੰ ਚਲਾਉਂਦੇ ਆ। ਉਹਦੇ ਨਾਲ ਕੀ ਹੁੰਦਾ, ਆਪਣੇ ਰੇਡੀਏਟਰ ਦੇ ਵਿੱਚ ਜਰ ਲੱਗ ਜਾਂਦੀ ਹੈ। ਜਰ ਲੱਗਣ ਦੇ ਨਾਲ ਆਪਣਾ ਰੇਡੀਏਟਰ ਗਰਮ ਹੋ ਬੰਦ ਹੋ ਜਾਂਦਾ, ਚੋਕ ਹੋ ਜਾਂਦਾ। ਚੋਕ ਹੋਣ ਦੇ ਨਾਲ ਕੀ ਹੁੰਦਾ ਵੀ ਜਦੋਂ ਆਪਾਂ ਲੰਬੇ ਸਫ਼ਰ ਤੇ ਗੱਡੀ ਨੂੰ ਲੈ ਕੇ ਜਾਂਦੇ ਹਾਂ ਤਾਂ ਗੱਡੀ ਦਾ ਜਿਹੜਾ ਰੇਡੀਏਟਰ ਆ ਗਰਮ ਹੋਣ ਦੇ ਨਾਲ ਆਪਣੀ ਗੱਡੀ ਗਰਮ ਹੋ ਜਾਂਦੀ ਆ। ਗਰਮ ਹੋਣ ਦੇ ਨਾਲ ਜਿਹੜੀ ਉਹਦੀ ਬੈਰਿੰਗ ਹੁੰਦੀ ਆ, ਬੈਰਿੰਗ ਨੂੰ ਅੱਗ ਲੱਗ ਜਾਂਦੀ ਆ। ਅੱਗ ਲੱਗੇ ਥਾਂ ਪਾਣੀ ਦੀ ਜਗ੍ਹਾ ਤੇ ਕੂਲੈਂਟ ਹੀ ਵਰਤਣਾ, ਪਾਣੀ ਨਹੀਂ ਪਾਉਣਾ। ਕੂਲੈਂਟ ਦੀ ਜਗ੍ਹਾ ਤੇ ਪਾਣੀ ਨਹੀਂ ਪਾਉਣਾ, ਕੂਲੈਂਟ ਦੀ ਜਗ੍ਹਾ ਕੂਲੈਂਟ ਹੀ ਪਾਉਣਾ ਹੈ, ਕਿਉਂਕਿ ਇਹ ਬਹੁਤ ਹੀ ਵਧੀਆ ਚੀਜ਼ ਆ, ਇਹਦੇ ਨਾਲ ਜਰ ਵਗੈਰਾ ਨਹੀਂ ਲੱਗਦੀ। ਨੰਬਰ ਦੋ ਤੇ ਹੁੰਦਾ ਸੈਂਟਰ ਲੌਕ। ਕਈ ਗੱਡੀਆਂ ਦੇ ਵਿੱਚ ਸੈਂਟਰ ਲੌਕ ਲੱਗਿਆ ਹੁੰਦਾ ਵੀ ਰਿਮੋਟ ਦੇ ਨਾਲ ਆਪਾਂ ਤਾਕੀ ਬੰਦ ਕਰ ਸਕਦੇ ਹਾਂ, ਖੋਲ੍ਹ ਸਕਦੇ ਹਾਂ। ਗੱਡੀ ਦੇ ਵਿੱਚ ਬੰਦੇ ਨੂੰ ਸੜਨ ਦਾ ਅਸਲ ਕਾਰਨ ਇਹੀ ਹੁੰਦਾ, ਕਿਉਂਕਿ ਆਪਾਂ ਜਦੋਂ ਵੀ ਰਿਸ਼ਤੇਦਾਰੀ ਵਿੱਚ ਜਾਂਦੇ ਹਾਂ, ਆਪਣਾ ਸਾਰਾ ਪਰਿਵਾਰ ਗੱਡੀ ਦੇ ਵਿੱਚ ਬੈਠਾ ਹੁੰਦਾ, ਅਚਨਚੇਤ ਆਪਣੀ ਗੱਡੀ ਨੂੰ ਅੱਗ ਲੱਗ ਜਾਂਦੀ ਹੈ ਤਾਂ ਇਹ ਜਿਹੜਾ ਸੈਂਟਰ ਲੌਕ ਹੈ ਤਾਂ ਇਹ ਬਾਰਾਂ ਵੋਲਟ ਤੋਂ ਬਗੈਰ ਕੰਮ ਨਹੀਂ ਕਰਦਾ। ਅੱਗ ਲੱਗਣ ਦੇ ਨਾਲ ਜਿਹੜੀ ਬੈਰਿੰਗ ਮੱਚ ਜਾਂਦੀ ਹੈ ਤੇ ਇਹਦੀਆਂ ਮੋਟਰਾਂ ਨੂੰ ਆਪਣਾ ਕਰੰਟ ਨਹੀਂ ਜਾਂਦਾ, ਆਪਾਂ ਤਾਕੀ ਨਹੀਂ ਖੋਲ੍ਹ ਪਾਉਂਦੇ। ਤਾਕੀ ਨਾ ਖੋਲ੍ਹਣ ਦਾ ਕਾਰਨ ਹੀ ਲੋਕ ਨੇ ਜਿਹੜੇ ਗੱਡੀ ਦੇ ਵਿੱਚ ਸੜ ਕੇ ਸੁਆਹ ਹੋ ਜਾਂਦੇ ਨੇ। ਇਸ ਲਈ ਤੁਸੀਂ ਕਦੇ ਵੀ ਗਰਮੀਆਂ ਦੇ ਦਿਨਾਂ ਵਿੱਚ ਸੈਂਟਰ ਲੌਕ ਦਾ ਉਪਯੋਗ ਨਾ ਕਰੋ। ਹੋ ਸਕੇ ਤਾਂ ਇਸ ਦੀ ਇੱਕ ਬੈਰਿੰਗ ਦੇ ਵਿੱਚ ਇੱਕ ਤਾਰ ਹੁੰਦੀ ਆ, ਉਹਨੂੰ ਲਹਾ ਦਿਓ। ਲਹਾਉਣ ਦੇ ਨਾਲ ਸੇਫਟੀ ਹੋ ਜੂ ਤੇ ਤੁਹਾਡਾ ਲੌਕ ਆ ਆਮ ਮੈਨੂਅਲ ਲੌਕ ਬਣ ਜੂਗਾ। ਹੱਥ ਦੇ ਨਾਲ ਤੁਸੀਂ ਜਦੋਂ ਵੀ ਅੱਗ ਲੱਗਦੀ ਹੈ ਤਾਂ ਗੱਡੀ ਦਾ ਲੌਕ ਖੋਲ੍ਹ ਕੇ ਆਪਣੀ ਸੇਫਟੀ ਕਰ ਸਕਦੇ ਹੋ, ਬਚ ਸਕਦੇ ਹੋ, ਨਿਕਲ ਸਕਦੇ ਹੋ। ਤੇ ਅਗਲੀ ਗੱਲ ਆ, ਤੁਸੀਂ ਆਪਣੀ ਗੱਡੀ ਦੇ ਵਿੱਚ ਕੋਲਡ ਡਰਿੰਕ, ਸੈਂਟ ਜਾਂ ਹੋਰ ਕੋਈ ਵੀ ਚੀਜ਼ ਅਜਿਹੀ ਨਹੀਂ ਰੱਖਣੀ ਜਿਹਦੇ ਵਿੱਚ ਗੈਸ ਹੁੰਦੀ ਆ, ਕਿਉਂਕਿ ਗਰਮੀ ਦੇ ਨਾਲ ਆਪਾਂ ਜਦੋਂ ਗੱਡੀ ਖੜ੍ਹਾ ਕੇ ਜਾਂਦੇ ਹਾਂ ਪਾਰਕਿੰਗ ਕਰਕੇ, ਤਾਂ ਗੱਡੀ ਵਗੈਰਾ ਦੇ ਆਪਾਂ ਸਾਰੇ ਸ਼ੀਸ਼ੇ ਬੰਦ ਕਰ ਦਿੰਦੇ ਹਾਂ। ਸ਼ੀਸ਼ੇ ਬੰਦ ਕਰਨ ਦੇ ਨਾਲ ਜਿਵੇਂ ਕੋਲਡ ਡਰਿੰਕ ਹੋ ਗਿਆ, ਸੈਂਟ ਹੋ ਗਿਆ ਜਾਂ ਹੋਰ ਪਰਫਿਊਮ ਹੋ ਗਿਆ, ਉਹਦੇ ਵਿੱਚ ਪ੍ਰੈਸ਼ਰ ਬਣ ਜਾਂਦਾ। ਪ੍ਰੈਸ਼ਰ ਬਣਨ ਦੇ ਨਾਲ ਉਹ ਚੀਜ਼ ਫਟ ਜਾਂਦੀ ਆ, ਉਹ ਵੀ ਆਪਣੀ ਗੱਡੀ ਨੂੰ ਅੱਗ ਲੱਗਣ ਦਾ ਕਾਰਨ ਬਣਦੀ ਆ। ਕਦੇ ਵੀ ਤੁਸੀਂ ਗੱਡੀ ਦੇ ਵਿੱਚ ਕੋਲਡ ਡਰਿੰਕ, ਸੈਂਟ ਜਾਂ ਪਰਫਿਊਮ ਵਗੈਰਾ ਨਹੀਂ ਰੱਖਣਾ। ਇਹ ਗੱਲ ਤੁਸੀਂ ਜ਼ਰੂਰ ਚੇਤੇ ਕਰ ਲਓ। ਜੇ ਤੁਹਾਡੀ ਗੱਡੀ ਦੇ ਵਿੱਚ ਹੈ ਵੀ ਤਾਂ ਉਸ ਨੂੰ ਕੱਢ ਕੇ ਬਾਹਰ ਰੱਖ ਦਿਓ, ਘਰੇ ਰੱਖ ਦਿਓ। ਅਗਲੀ ਗੱਲ, ਤੁਸੀਂ ਆਪਣੀ ਗੱਡੀ ਦੀ ਸਰਵਿਸ ਆ ਜਿਹੜੀ ਸਮੇਂ-ਸਮੇਂ ਤੇ ਕਰਵਾਉਂਦੇ ਰਹਿਣੇ ਆ। ਉਹਦੇ ਟਾਇਰਾਂ ਦਾ ਪ੍ਰੈਸ਼ਰ, ਹਵਾ, ਉਹ ਵੀ ਸਮੇਂ-ਸਮੇਂ ਤੇ ਲੋੜ ਵੇਲੇ ਚੈੱਕ ਕਰਦੇ ਰਹਿਣਾ ਚਾਹੀਦਾ ਤੁਹਾਨੂੰ। ਕਈ ਵਾਰੀ ਆਪਣੇ ਟਾਇਰਾਂ ਦੇ ਵਿੱਚ ਹਵਾ ਘੱਟ ਹੁੰਦੀ ਆ, ਹਵਾ ਘੱਟ ਹੋਣ ਦੇ ਨਾਲ ਗੱਡੀ ਸਪੀਡ ਨਹੀਂ ਫੜਦੀ, ਗੱਡੀ ਦੇ ਟਾਇਰ ਗਰਮ ਹੋ ਜਾਂਦੇ ਨੇ। ਟਾਇਰਾਂ ਤੋਂ ਗਰਮ ਹੋਣ ਦੇ ਨਾਲ, ਟੈਂਪਰੇਚਰ ਵਧਣ ਦੇ ਨਾਲ ਗੱਡੀ ਦੇ ਟਾਇਰਾਂ ਨੂੰ ਅੱਗ ਲੱਗ ਜਾਂਦੀ ਆ। ਗੱਡੀ ਦੇ ਟਾਇਰਾਂ ਨੂੰ ਅੱਗ ਲੱਗਣ ਨਾਲ ਕਈ ਵਾਰੀ ਪੈਟਰੋਲ ਵਗੈਰਾ ਜਾਂ ਆਪਣਾ ਮਗਲੈਲ ਵਗੈਰਾ ਲੀਕੇਜ ਹੁੰਦਾ, ਉੱਥੇ ਗੱਡੀ ਆਪਣੀ ਅੱਗ ਫੜ ਲੈਂਦੀ ਆ। ਕਿਉਂਕਿ ਜਦੋਂ ਟਾਇਰਾਂ ਦੇ ਵਿੱਚ ਹਵਾ ਘੱਟ ਹੋਊਗੀ, ਗੱਡੀ ਦੇ ਇੰਜਣ ਦਾ ਵੱਧ ਜ਼ੋਰ ਲੱਗਣਾ, ਵੱਧ ਜ਼ੋਰ ਲੱਗਣ ਦੇ ਨਾਲ ਗੱਡੀ ਦਾ ਇੰਜਣ ਗਰਮ ਹੋਣਾ, ਗਰਮ ਹੋਣ ਦੇ ਨਾਲ ਜਿਹੜੀ ਵਾਇਰਿੰਗ ਹੁੰਦੀ ਹੈ, ਵਾਇਰਿੰਗ ਨੂੰ ਅੱਗ ਲੱਗ ਜਾਂਦੀ ਆ। ਇਹੀ ਗੱਡੀ ਦੇ ਅੱਗ ਲੱਗਣ ਦਾ ਕਾਰਨ ਬਣਦਾ ਹੈ। ਨੰਬਰ ਚਾਰ ਤੇ ਵਹੀਕਲ ਦਾ ਪੈਟਰੋਲ ਤੇ ਡੀਜ਼ਲ। ਮੰਨ ਲਓ ਵੀ ਆਪਣੇ ਪੈਟਰੋਲ ਜਾਂ ਡੀਜ਼ਲ ਵਾਲਾ ਵਹੀਕਲ ਹੈਗਾ, ਉਹਦੇ ਗੱਡੀ ਦੇ ਢੱਕਣ ਦੇ ਉੱਪਰ ਜਿਹੜੇ ਟੈਂਕੀ ਦਾ ਢੱਕਣ ਹੁੰਦਾ, ਉਹਦੇ ਵਿੱਚ ਇੱਕ ਬਰੀਕ ਸੁਰਾਖ ਹੁੰਦਾ। ਕਈ ਵਾਰੀ ਉਹ ਡਸਟ ਦੇ ਨਾਲ ਆਪਣਾ ਉਹ ਬੰਦ ਹੋ ਜਾਂਦਾ। ਬੰਦ ਹੋਣ ਦੇ ਨਾਲ ਕੀ ਹੁੰਦਾ ਵੀ ਜਦੋਂ ਆਪਣੀ ਗੱਡੀ ਧੁੱਪ ਦੇ ਵਿੱਚ ਖੜੀ ਹੁੰਦੀ ਹੈ, ਗੱਡੀ ਦੀ ਟੈਂਕੀ ਦੇ ਵਿੱਚ ਇੱਕ ਪ੍ਰੈਸ਼ਰ ਬਣ ਜਾਂਦਾ। ਪ੍ਰੈਸ਼ਰ ਬਣਨ ਦੇ ਨਾਲ ਜਿਹੜੀ ਉਹ ਹਵਾ ਨਿਕਲਣ ਵਾਲਾ ਸੁਰਾਖ ਹੁੰਦਾ, ਬੰਦ ਹੋਣ ਦੇ ਕਾਰਨ ਗੱਡੀ ਦਾ ਪ੍ਰੈਸ਼ਰ ਬਣਨ ਕਾਰਨ ਗੱਡੀ ਦੀ ਟੈਂਕੀ ਦੇ ਵਿੱਚ ਧਮਾਕਾ ਹੋ ਜਾਂਦਾ। ਜਦੋਂ ਵੀ ਆਪਾਂ ਪੈਟਰੋਲ ਜਾਂ ਡੀਜ਼ਲ ਗੱਡੀ ਦੇ ਵਿੱਚ ਭਰਵਾਉਣਾ ਤਾਂ ਆਪਣੀ ਗੱਡੀ ਦਾ ਟੈਂਕ ਆ ਜਿਹੜਾ ਫੁੱਲ ਨਹੀਂ ਕਰਵਾਉਣਾ ਕਦੇ ਵੀ। ਗੱਡੀ ਦੇ ਟੈਂਕ ਨੂੰ ਥੋੜ੍ਹਾ ਜਿਹਾ ਊਣਾ ਰਖਵਾਉਣਾ ਤਾਂ ਜੋ ਉਹਦੇ ਵਿੱਚ ਕੁਝ ਹਵਾ ਰਹਿ ਸਕੇ। ਉਹ ਹੀ ਕਈ ਵਾਰੀ ਆਪਾਂ ਗੱਡੀ ਦਾ ਜੋ ਟੈਂਕ ਆ ਉਹਨੂੰ ਪੂਰਾ ਫੁੱਲ ਕਰਵਾ ਲੈਂਦੇ ਹਾਂ। ਫੁੱਲ ਕਰਵਾਉਣ ਦੇ ਨਾਲ ਵੀ ਗੱਡੀ ਦੇ ਵਿੱਚ ਪ੍ਰੈਸ਼ਰ ਬਣ ਜਾਂਦਾ ਤੇ ਟੈਂਕ ਫਟ ਜਾਂਦਾ ਤੇ ਅੱਗ ਲੱਗਣ ਦਾ ਕਾਰਨ ਬਣਦਾ। ਅਗਲੀ ਗੱਲ, ਓਵਰ ਹੀਟਿੰਗ। ਕਈ ਵਾਰੀ ਆਪਣੀ ਗੱਡੀ ਹੁੰਦੀ ਆ, ਆਪਾਂ ਪਾਰਕਿੰਗ ਅਜਿਹੀ ਜਗ੍ਹਾ ਤੇ ਕਰ ਦਿੰਦੇ ਹਾਂ ਜਿੱਥੇ ਕਿ ਸਿੱਧੀ ਧੁੱਪ ਪੈਂਦੀ ਆ। ਸਿੱਧੀ ਧੁੱਪ ਪੈਣ ਦੇ ਨਾਲ ਕੀ ਹੁੰਦਾ, ਆਪਾਂ ਸੀਸੇ ਵਗੈਰਾ ਸਾਰੇ ਚਾੜ੍ਹ ਦਿੰਦੇ ਹਾਂ। ਚਾੜ੍ਹਨ ਤੋਂ ਬਾਅਦ ਕੀ ਹੁੰਦਾ, ਆਪਾਂ ਜਦੋਂ ਵੀ ਆਉਣੇ ਆ ਬਾਹਰ ਕਿਤੇ ਜਾ ਕੇ ਤਾਂ ਗੱਡੀ ਨੂੰ ਸਟਾਰਟ ਕਰਦੇ ਆ, ਗੱਡੀ ਦੇ ਵਿੱਚ ਇੰਨਾ ਤਾਪਮਾਨ ਬਣਿਆ ਹੁੰਦਾ ਤੇ ਆਪਾਂ ਨਾਲ ਦੀ ਨਾਲ ਆਪਣਾ ਏਸੀ ਔਨ ਕਰ ਦਿੰਦੇ ਆ। ਏਸੀ ਔਨ ਹੋਣ ਦੇ ਨਾਲ ਕੀ ਹੁੰਦਾ, ਗੱਡੀ ਦੇ ਇੱਕੋ ਲਖਤ ਇੰਜਣ ਤੇ ਲੋਡ ਪੈ ਜਾਂਦਾ। ਲੋਡ ਪੈਣ ਦੇ ਨਾਲ ਇੰਜਣ ਗਰਮ ਹੋ ਜਾਂਦਾ ਤੇ ਗਰਮ ਹੋਣ ਦੇ ਨਾਲ ਵੀ ਅੱਗ ਲੱਗਣ ਦਾ ਕਾਰਨ ਬਣਦੀ ਹੈ। ਜਿਹੜੇ ਵੀਰਾਂ ਦੇ ਇੰਟਰਲੌਕ ਲੱਗਿਆ ਹੈ, ਸੈਂਟਰ ਲੌਕ ਲੱਗਿਆ ਹੈ, ਉਹ ਕਿਰਪਾ ਕਰਕੇ ਗੱਲ ਦਾ ਧਿਆਨ ਦੇਣ, ਗਰਮੀ ਦੇ ਦਿਨਾਂ ਦੇ ਵਿੱਚ ਉਹ ਸੈਂਟਰ ਲੌਕ ਵਾਲੀ ਤਾਰ ਲਹਾ ਦੇਣ, ਕਿਉਂਕਿ ਗੱਡੀਆਂ ਗਰਮੀ ਦੇ ਵਿੱਚ ਗੱਧ ਵੱਧ ਗਰਮ ਹੁੰਦੀਆਂ ਨੇ। ਪਿਛਲੇ ਸਾਲ ਨਾਲੋਂ ਐਤਕੀ ਟੈਂਪਰੇਚਰ ਬਹੁਤ ਵੱਧ ਰਿਹਾ, ਇਸ ਲਈ ਗੱਡੀ ਦੇ ਵਿੱਚ ਸੈਂਟਰ ਲੌਕ ਲੱਗਣ ਦੀ ਵਜ੍ਹਾ ਵੀ ਬੰਦਿਆਂ ਦੇ ਵਿੱਚ ਸੜਨ ਦੀ ਵਜ੍ਹਾ ਬਣਦੀ ਆ। ਇਸੇ ਤਰ੍ਹਾਂ ਸੋ ਵੀਰੋ, ਇਹ ਗੱਲਾਂ ਤੇ ਤੁਸੀਂ ਧਿਆਨ ਦੇਣਾ ਤਾਂ ਹੀ ਤੁਸੀਂ ਆਪਣੀ ਸੁਰੱਖਿਅਤ ਯਾਤਰਾ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ। ਮੇਰੇ ਚੈਨਲ ਨੂੰ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਮੇਰੀ ਬੇਨਤੀ ਆ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਇਸ ਦੇ ਨਾਲ ਸਾਡਾ ਹੌਸਲਾ ਵੱਧਦਾ। ਧੰਨਵਾਦ, ਸਤਿ ਸ਼੍ਰੀ ਅਕਾਲ।